ਜਾਣ ਕੇ ਤੋੜਦੇ ਤੂੰ ਜਾਣੇ ਕੁੱਤੇ ਕੰਮ ਕਰਦੇ ਫਿਰ ਅੰਦਰ ਵੜ ਕੇ ਅੰਦਰ ਬਾਗ ਲੋਕ ਬਣੇ ਨਿਕਲ ਬਾਹਰ ਤੂੰ ਕਹਿ ਮੈਂ ਤੇ ਜੇ ਚੱਲ ਤੇ ਜੋ ਗਰੰਟੀ ਗਿਆ ਜਾਂ ਗਰੰਟੀ ਵਾਲੇ ਲਿਆ, ਹੁਣ ਜੇ ਲਿਆ ਗਰੰਟੀ ਲਾ ਕੇ ਲੈ ਜਾ ਗਰੰਟੀ।
ਹਾਂਜੀ, ਸੋ ਸੱਜਣੋ, ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ Harman Khosa ਵਿੱਚ। ਸੋ ਅੱਜ ਆਪਾਂ ਕਰਨ ਲੱਗੇ ਆ ਘਰਦਿਆਂ ਦਾ ਬਹੁਤ ਹੀ ਸੋਹਣਾ ਘੈਂਟ ਜਿਹਾ prank. ਆਪਾਂ ਘਰਦਿਆਂ ਨੂੰ ਕਿਹਾ, ਮੰਮੀ ਹੋਣਾਂ ਨੂੰ ਕਿਹਾ ਕਿ ਅੱਜ ਆਪਾਂ ਹੋਮ ਟੂਰ ਬਣਾਉਣ ਲੱਗੇ, ਹੋਮ ਟੂਰ ਵਲੌਗ, ਕਿਉਂਕਿ ਹੋਮ ਟੂਰ ਵਲੌਗ ਆਪਾਂ ਬਣਾਇਆ ਨੀ। ਸੋ ਵਿਚਾਰੇ ਤਿਆਰ ਤਿਰ ਹੋ ਗਏ, ਉੱਥੇ ਮੰਜੇ ਤੇ ਬਹਿ ਗਿਆ ਸੀਗਾ, ਬਾਹਰੋਂ ਸਟਾਰਟ ਕਰਨਾ। ਪਰ ਜਿਹੜਾ prank ਅੱਜ ਅਸੀਂ ਕਰਨ ਲੱਗੇ ਆ ਨਾ, ਉਹ ਚੀਜ਼ ਤੋਂ ਮੰਮੀ ਨੂੰ ਬੜੀ ਖਿੱਚ ਚੜ੍ਹਦੀ ਜਾਣੀ ਕਿ ਬਹੁਤ ਬਹੁਤ ਸਾਨੂੰ ਆਦਤ ਹੈ ਇੱਕ ਕੰਧ 'ਚ ਨਹੀਂ ਮਾਰੀ ਜਾਣ, ਮੰਮੀ ਨੂੰ ਉਹ ਚੀਜ਼ ਤੋਂ ਖਿੱਚ ਚੜ੍ਹਦੀ, ਕੰਧ ਤੋਂ ਟਕ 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 ਲਾਈ।
ਨਾਲ ਨਿਸ਼ਾਨ ਪੈ ਜਾਂਦੇ ਕੰਧ 'ਚ।
ਹਾਂ, ਇੱਕ ਕੰਧ ਤੇ ਨਿਸ਼ਾਨ ਪੈ ਜਾਂਦੇ। ਅਸੀਂ ਹੁਣ ਮੰਮੀ ਦੀ ਨਿਗਾਹ ਚੋਂ ਕੱਢਤੀ ਕਿ ਸਾਡੇ ਕੋਲੇ ਆ ਬਾਲ, ਅਸੀਂ ਇਦਾਂ ਕਰਕੇ ਕੰਧ 'ਚ ਮਾਰੀ ਜਾਂਦੇ।
ਹਾਂ
ਮੰਮੀ ਬਣੇ ਵਾਰ ਵਾਰ ਇਹਨੂੰ ਰੱਖ ਦੋ, ਮੈਂ ਲੁਕੋ ਕੇ ਰੱਖੀ ਤੇ ਫੇਰ ਕੱਢ। ਸੋ ਆ ਬਾਲ ਨੇ ਸਾਰਾ prank ਕਰਨਾ, ਉਹ ਜਿੱਥੇ LCD ਲੱਗੀ ਆਪਣੀ ਨਵੀਂ ਵੱਡੀ ਸਾਰੀ, ਆਪਾਂ ਇਹ ਸ਼ੋਅ ਕਰਨਾ ਕਿ ਟੁੱਟ ਗਈ ਆ ਬਾਲ ਨਾਲ, ਕਿ ਜਮਾਂ ਵਿੱਚੋਂ ਕਰੈਕ ਹੋ ਗਈ ਆ।
ਹੂੰ ਹਾਂ
ਤੇ ਆਪਾਂ ਕੁਝ ਕੁ ਟੁਕੜੇ ਆਪਾਂ ਫਰਸ਼ ਤੇ ਵੀ ਕਰਾ ਦੇਣੇ ਜਿਹੜੇ ਕੱਚ ਦੇ ਲੱਗੇ, ਕਿ ਓਰੀਜਨਲ ਆ ਸਾਰਾ ਕੁਝ, ਲੱਗੇ ਕਿ ਸੱਚੀ LCD ਟੁੱਟ ਗਈ।
ਹੂੰ।
ਉਦੋਂ ਬਾਅਦ ਜਿਹੜੇ ਰਿਐਕਸ਼ਨ ਕਰਦਿਆਂ ਦੇ ਹੋਣੇ ਆ, ਆਗੇ ਆਗੇ ਦੇਖੋ ਹੋਤਾ ਹੈ ਕਿਆ।
ਚਲੋ ਹੋਮ ਟੂਰ ਕਰੀਏ ਸਟਾਰਟ।
ਚਲੋ ਹਾਂਜੀ, ਸੋ ਆਪਣੇ ਹੋਮ ਟੂਰ ਵਿੱਚ ਤੁਹਾਡਾ ਸਭ ਦਾ ਸਵਾਗਤ ਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਆ ਜਿਹੜਾ ਏਰੀਆ ਦਿਖਾਉਣਾ ਹੀ
ਪਹਿਲਾਂ ਆਪ ਖਾਓ ਕਿ।
ਆਹ ਜੀਪ ਸਾਡਾ ਡਾਲਾ ਟੁੱਟਾ ਹੋਇਆ।
ਹਾਂ,
ਆ ਜਾਓ ਆਜੋ
ਉਹ ਸਾਈਕਲ ਆਪਣਾ।
ਉਧਰ ਸਾਈਕਲ ਖੜਾ ਸਾਡੀ ਫੈਮਿਲੀ ਨਾਲ ਮਿਲੋ ਜੀ, ਸਤਿ ਸ਼੍ਰੀ ਅਕਾਲ ਕਰੋ ਜੀ, ਉਧਰ ਕਰੋ ਜੀ ਭੈਣ ਜੀ।
ਲੈ ਸਤਿ ਸ੍ਰੀ ਅਕਾਲ। ਦੱਸਿਆ ਨੀ ਗਾ, ਕੀ ਕਰੀ ਜਾਂਦੇ ਤੁਸੀਂ?
ਹੋਮ ਟੂਰ ਕਿਹਾ ਤਾਂ ਹੈ।
ਕੋਈ ਸਫਾਈਆਂ ਨਹੀਂ ਕੀਤੀਆਂ, ਕੋਈ ਕੁਛ ਨਹੀਂ ਕੀਤਾ, ਆਈ ਆ।
ਚਲੋ ਕੋਈ ਨਹੀਂ।
ਚਲੋ ਹੁਣ ਪਤਾ ਲੱਗ ਗਿਆ ਤੁਸੀਂ ਕੀ ਕਰ ਰਹੇ ਹੋ।
ਅਸੀਂ ਆਪਦਾ ਵਰਕ ਕਰ ਰਹੇ ਹਾਂ।
ਸੋ ਅਸੀਂ ਇੱਧਰ ਹੋਮ ਟੂਰ ਬਣਾ, ਪਹਿਲਾਂ ਅੰਦਰੋਂ ਸ਼ੁਰੂ ਕਰਦੇ ਹਾਂ ਯਾਰ, ਅੰਦਰੋਂ ਸ਼ੁਰੂ ਕਰਦੇ ਹਾਂ।
ਓਕੇ,
ਸੋ ਲਓ ਵੀ ਸੱਜਣੋ, ਆਹ ਦੇਖੋ ਮੰਮੀ, ਆਹ ਦੇਖੋ
ਵੇਖ ਲਾ ਬਾਂਦਰ, ਮੈਂ ਇਹ ਰੱਖਿਆ ਸੀਗਾ ਮੈਂ ਲੁਕੋ ਕੇ, ਮੈਨੂੰ ਪਤਾ ਤੂੰ ਆਪ ਹੀ ਬੱਚਾ ਬਣ ਜਾਣਾ।
ਇਹ
ਪਾਟੀਆਂ ਮੈਂ ਅਲਮਾਰੀਆਂ ਤੇ
ਚਲੋ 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 ਅੱਗੇ।
ਪਹਿਲਾਂ ਅੰਦਰੋਂ ਸਟਾਰਟ ਕਰੀਏ,
ਅੰਦਰ ਸਾਰੇ ਕਾਗਜ਼ ਪਾਏ ਪਏ ਤੇਰੇ ਬਾਲ ਮਾਰ ਮਾਰ।
ਅੰਦਰੋਂ।
ਛੋਟਾ ਜਵਾਕ ਆ।
ਸੋ ਅੰਦਰੋਂ ਸਟਾਰਟ ਕਰਦੇ ਸੱਜਣੋ। ਪਹਿਲਾਂ ਤੁਹਾਨੂੰ ਆਪਣਾ ਬੈੱਡਰੂਮ ਦਿਖਾਉਣੇ ਆ, ਆਓ। ਸੁਣ ਮੰਮੀ ਦੇ ਮੂੰਹ ਤੋਂ, ਮੰਮੀ ਨੂੰ ਬਾਲ ਤੋਂ ਇੰਨੀ ਕੁ ਖਿੱਚ ਚੜ੍ਹਦੀ ਆ। ਸੋ ਉਰੇ ਆਓ, ਚਲੋ ਆਓ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਹਾਂਜੀ, ਸਵਾਗਤ ਆ ਜੀ, ਸਵਾਗਤ ਹੈ, ਸਵਾਗਤ।
ਅਸੀਂ ਨਾ।
ਜਦੋਂ ਮੈਂ ਆ ਕੇ ਮੈਂ ਵੇਖਿਆ, ਮੈਂ ਇੱਕ ਵਾਰੀ ਤਾਂ ਮੈਨੂੰ ਹੋਇਆ, ਮੈਂ ਆ ਕੀ ਹੋ ਗਿਆ। ਬਾਅਦ 'ਚ ਜਦੋਂ ਵੇਖਿਆ ਕਿ ਨਹੀਂ ਇਹ ਬਸ ਇਫੈਕਟ ਜਿਹੀ ਆ, ਫਿਰ ਮੈਨੂੰ ਹੋਇਆ ਮੈਂ ਇੱਧਰ ਹੋ ਗਿਆ ਇਹ ਕੰਮ।
ਹਾਂ ਹਾਂ, ਆਪਾਂ ਇਧਰੋਂ ਬੂਹਾ ਖੋਲ ਦਈਏ ਨਾ ਜਾਂ ਤਾਂ ਆਵਾਜ਼ ਜਾਵੇ।
ਹਾਂ, ਹੁਣ ਆਪਾਂ ਬੂਹਾ ਇੱਧਰ ਖੋਲ ਕੇ ਤੇ
ਹੂੰ।
ਇੱਧਰ ਮੰਮੀ ਨੂੰ ਆਵਾਜ਼ ਮਾਰਾਂਗੇ। ਸੋ ਆ ਕੇ ਦੇਖੋ ਹੋਤਾ ਹੈ ਕਿ ਸੋ ਆਪਣੇ ਕੋਲੇ ਉਹ ਵੀ ਆ।
ਉਹ ਵੇਖੋ, ਜਿਵੇਂ ਲੱਗਦਾ ਨਾ ਸੱਚੀ ਟੁੱਟੀ ਹੁੰਦੀ ਹੈ।
ਇੱਕ ਵਾਰੀ ਤੁਹਾਨੂੰ ਇੱਕ ਮਿੰਟ ਵੀਡੀਓ ਦਿਖਾਈ।
ਹਾਂ ਵੇ।
ਲਓ ਵੀ ਸੱਜਣੋ, ਤੁਹਾਨੂੰ ਵੀ ਸਾਰਿਆਂ ਨੂੰ ਵੇਖਣ ਨੂੰ ਲੱਗੂਗਾ ਕਿ ਹਾਂ ਯਾਰ, ਇਹ ਤਾਂ ਸੱਚੀ ਕੰਮ ਹੋ ਗਿਆ ਜੀ। ਆਪਾਂ ਇੱਕ ਦੋ ਵਾਰੀ ਪੌਜ਼
ਹਾਂ,
ਲੱਗੇ ਘਰ ਦੇ ਨੂੰ।
ਤੇ ਆ ਜਿਹੜਾ ਇਹਨੇ ਨੇ ਅਸਲੀ ਕੰਮ ਕਰਨਾ ਵਾ।
ਹਾਂ
ਇਹ ਕਾਲਾ ਸ਼ੀਸ਼ਾ ਉਹ ਲੱਗਦਾ ਵੀ ਜਿਵੇਂ ਹੁੰਦਾ ਹੁੰਦਾ।
ਹਨਾ। ਲਓ ਜੀ, ਆ ਸਾਡਾ ਰੂਮ ਆ ਜੀ। ਸੋ ਇਧਰ ਹਲੇ ਆਪਾਂ ਰੂਮ ਤਿਆਰ ਹੋ ਗਿਆ, ਹਲੇ ਬੈਟਰੀ ਲੈ ਕੇ ਆਂਦਾ ਜੀ, ਉਹ ਵੀ ਜਲਦੀ ਲੈ ਕੇ ਆਵਾਂਗੇ। ਸੋ ਦੱਸੋ ਫਿਰ ਕਿੱਦਾਂ ਲੱਗਾ ਇਹ ਜਿਹੜਾ। ਹੁਣ ਆਪਾਂ ਇਹਨੂੰ ਵਾਰ ਵਾਰ ਇਦਾਂ ਕਰਕੇ ਕਰਾਂਗੇ, ਮੰਮੀ ਇਹ ਸੁਣ ਜੇਗੀ ਬੋਲ ਨਾਲ ਨਹੀਂ ਟੁੱਟਿਆ।
ਹਾਂ ਹਾਂ,
ਸੋ ਆ ਜਿਹੜਾ ਆਪਾਂ ਸ਼ੀਸ਼ਾ, ਇਹ ਸ਼ੀਸ਼ਾ ਨਹੀਂ ਆ, ਪਲਾਸਟਿਕ ਦੀ ਟਾਈਪ ਆ।
ਸ਼ੀਸ਼ਾ ਇਹਨੂੰ ਚੱਕ ਕੇ ਪਤਾ ਕੀ ਕਰਨਾ ਹੁਣ? ਕੰਧ 'ਚ ਮਾਰੋ ਪਹਿਲਾਂ, ਬੋਲਾਂ ਬੋਲਾਂ ਕੰਧ 'ਚ ਮਾਰੋ। ਹਾਂ,
ਬਾਈ ਹੀਰੇ ਨੇ ਮੇਰੀ ਕੋਟ ਪਵਾ ਲਈ ਆ।
ਉਹ ਬੈਠੇ ਹੋਏ ਆ, ਪਤਾ ਕੀ।
ਬੈਠੇ ਆ,
ਹਾਂ ਹਾਂ
ਪਤਾ ਨਹੀਂ ਕੀ ਸਲਾਹ ਚੱਲ। ਚਲੋ ਹੁਣ ਖੁਸ਼ ਕਰ ਦਿਓ ਉਹਨਾਂ ਨੂੰ।
ਹਾਂ ਹਾਂ, ਚਲੋ ਚਲੋ, ਇਹ
1 2
ਸਿੱਟ ਦੋ, ਸਿੱਟ ਦੋ, ਸਿੱਟ ਦੋ, ਸਿੱਟ ਦੋ। ਓਏ ਓਏ,
ਮੰਮੀ ਓਏ ਕੁੰਡੀ ਖੋਲ ਦੇ, ਕੁੰਡੀ ਖੋਲ ਕਦੋਂ
ਮੈਂ ਚੱਲਾ, ਮੈਂ ਚੱਲਾ। ਖੋਲੀ, ਖੋਲ ਦੇ, ਕੁੰਡੀ ਖੋਲ।
ਇਹਦੇ ਆ ਤੋੜਦੀ ਆ ਬਾਂਦਰਾ, ਹੋਰ ਕੀ ਆ?
ਉਹ ਨਹੀਂ, ਉਹਦੇ ਉਧਰੋਂ ਪਤਾ ਨਹੀਂ
ਕੀ ਉਧਰੋਂ ਕੋਈ ਚੱਜ ਦਾ ਕੰਮ ਆਉਂਦਾ? ਬੋਲ ਕੱਢੀ ਕੀ ਨੇ, ਮੈਨੂੰ ਇਹ ਦੱਸ ਤੂੰ। ਮੈਂ ਉਹਨਾਂ ਨੇ ਕਿਹਾ, ਮੈਂ ਕਿਹਾ ਮੈਂ ਪੰਗੇ ਜੇ ਲੈਂਦਾ, ਸੱਚੀ ਤੋੜ ਦੇਣਾ ਤੂੰ ਕੁਛ ਨਾ ਕੁਛ। ਆ ਬੇਬੇ ਨੂੰ ਮੈਂ ਦੱਸਦੀ, ਮੇਰੇ ਤੋਂ ਨਹੀਂ ਤੂੰ ਸੂਤ ਆਉਣਾ। ਆ ਬੇਬੇ ਨੇ ਐਲਸੀਡੀ ਤੋੜਦੀ ਮਾਰ ਕੇ ਬਾਲ। ਬਾਲ ਮਾਰੀ, ਬਾਂਦਰ ਲਈ ਤਾਂ ਫਿਰਦਾ ਇਹ। ਕੋਈ ਚੱਜ ਦਾ ਕੰਮ ਨਹੀਂ ਕਰਦਾ ਇਹ, ਬਾਂਦਰ ਨਾ ਹੋਵੇ ਤਾਂ।
ਮੈਂ ਜਾਣ ਕੇ ਥੋੜੀ ਉਹ ਕੀਤੀ ਆ।
ਤੇ ਮੈਂ ਤੈਨੂੰ ਕਿਹਾ ਸੀ ਰੱਖ ਦੇ, ਰੱਖ ਦੇ। ਕੰਮ ਕਰਦਾ ਜਾਣ ਕੇ ਕੀਤਾ। ਹੁਣ ਇਹ ਤੂੰ ਹੀ ਕਰ ਸਫਾਈ, ਨਾਲੇ ਤਾਂ ਉਹ ਨੁਕਸਾਨ ਕੀਤਾ, 1 ਲੱਖ ਦਾ ਨੁਕਸਾਨ ਕਰਕੇ ਰੱਖਦਾ ਬਾਂਦਰ ਨੇ। ਕੋਈ ਚੱਜ ਦਾ ਨਹੀਂ ਕੰਮ।
ਉਹ ਮੈਨੂੰ ਕੀ ਪਤਾ ਸੀ ਹੁਣ ਟੁੱਟ ਜਾਣੀ, ਮੈਂ ਕਿਹੜਾ ਜਾਣ ਕੇ ਤੋੜੀ ਆ। ਮੈਂ ਤੇ ਇਦਾਂ ਮਾਰੀ, ਉਹ ਬਾਲ ਆ ਕੇ ਇੱਧਰ ਵੱਜੀ।
ਨਹੀਂ ਤੇ ਤੂੰ ਨਿਆਣਾ ਹੈ, ਇੰਨਾ ਕੁ ਤਾਂ ਦਿਮਾਗ ਆਪਦਾ ਹੈਗਾ ਵੀ ਜੇ ਆਪਾਂ ਮਾਰਾਂਗੇ ਅੰਦਰ ਬੌਲਾਂ ਤੇ ਟੁੱਟਣੀ ਆ, ਟੁੱਟਣਾ ਕੋਈ ਨਾ ਕੁਛ ਨਾ ਕੁਛ। ਮੈਂ ਨਹੀਂ ਤੈਨੂੰ ਕੁਛ ਵੀ ਆਂਦੀ ਬਾਬਾ, ਤੇਰੇ ਮੂਹਰੇ ਤਾਂ ਹੱਥ ਹੀ ਜੋੜੇ।
ਮੇਰਾ ਬੁਰਾ ਹਾਸਾ ਪਤਾ ਕਿੰਨਾ ਨਹੀਂ, ਮੈਂ ਹਾਸਾ ਕਿਵੇਂ ਕੰਟਰੋਲ ਕੀਤਾ।
ਮੋਬਾਈਲ ਦਾ ਮੈਂ ਪਤਾ ਨੀ ਲੱਗਣ ਤੈਂ ਫੜਿਆ।
ਨਹੀਂ ਨਹੀਂ, ਠੀਕ ਹੈ। ਹੈਂ,
ਕੋਈ ਨਹੀਂ, ਉਹ ਚੇਂਜ ਹੋ ਜਾਣੀ ਇਹਦੀ ਸਕਰੀਨ।
ਗਾਰੰਟੀ ਪਈ ਹੈ ਨਾ ਇਹਦੀ।
ਦਿੱਤਾ ਪ੍ਰਸ਼ਾਦ ਤੈਨੂੰ ਬੇਬੇ ਨੇ ਦੇਣਾ ਕੁੱਤਾ। ਮੈਂ ਤਾਂ ਕੁਛ ਸਮਝਦਾ ਹੀ ਨਹੀਂ ਇਹ। ਜਦੋਂ ਮੈਂ ਤੈਨੂੰ ਕਿਹਾ ਸੀ ਰੱਖ ਦੇ ਬਾਲ, ਰੱਖ ਦੇ।
ਮੈਂ ਕਹਿੰਦਾ ਮੰਮਾ ਜਾਣ ਕੇ ਮੇਰਾ ਜੀ ਕਰਦਾ ਹੀ ਤੋੜਨ ਨੂੰ।
ਤੇ ਹੋਰ ਤੇਰਾ ਜੀ ਕਰਦਾ ਜਦੋਂ ਤੂੰ ਆਇਆ ਭੜਕਾਈ ਜਾਂਦਾ, ਭੜਕਾਈ ਜਾਂਦਾ ਉਹਨੂੰ। ਮੈਨੂੰ ਤਾਂ ਬਲਬ ਦਾ ਸੀ, ਮੈਂ ਕਿਤੇ ਬਲਬ ਤੋੜਤਾ ਇਹਨੇ ਮਾਰ ਕੇ ਬਲਬ ਤੇ। ਉੱਥੇ ਖੜਕਾ ਸੁਣਿਆ ਮੈਨੂੰ।
ਚਲੋ ਨੁਕਸਾਨ ਹੋਇਆ, ਬੰਦਾ ਜਾਣ ਕੇ ਥੋੜੀ ਕਰਦਾ ਵਾ।
ਤੂੰ ਤਾਂ ਜਾਣ ਕੇ ਹੀ ਕਰਦਾ ਵਾ। ਜਿੰਨੇ ਨੁਕਸਾਨ ਕਰਦਾ ਤੂੰ ਜਾਣ ਕੇ ਹੀ ਕਰਦਾ, ਨਾਲੇ ਅਗਲੇ ਦਾ ਮੂਡ ਖਰਾਬ ਕਰਦਾ ਵਾ।
ਹੋਮ ਟੂਰ ਤਾਂ ਆਪਣਾ ਵਿੱਚ ਰਹਿ ਗਿਆ।
ਆਵੇ ਆ ਹੁਣ ਦੂਰੀ ਆ ਜਿਹੜਾ ਬਣੀ ਜਾਂਦਾ। ਜਮਾਂ ਤੇਰੀਆਂ ਹਰਕਤਾਂ ਜਵਾਕਾਂ ਵਰਗੀਆਂ, ਤੈਨੂੰ ਕੀ ਕਰੇ ਤੈਨੂੰ। ਹਜੇ ਆਂਦਾ ਮੇਰਾ ਵਿਆਹ ਨਹੀਂ ਕਰਦੇ, ਮੇਰਾ ਵਿਆਹ ਨਹੀਂ ਕਰਦੇ। ਵਿਆਹ ਕਰਕੇ ਬਹੁਤ ਤੂੰ ਚੰਦ ਚਾੜ ਦੇਂਗਾ।
ਉਹਨਾਂ ਤੋਂ ਪੁੱਛ ਲਾਂਗੇ ਆਪਾਂ
ਕੀ ਪੁੱਛ ਲੇਗਾ ਤੂੰ ਉਹਨਾਂ ਤੋਂ?
ਕਸਟਮਰ ਕੇਅਰ ਵਾਲਿਆਂ ਤੋਂ। ਗਾਰੰਟੀ ਪਈ ਹਲੇ ਇਹਦੀ।
ਹਾਂ, ਪਈ ਆ ਗਰੰਟਾ ਇਹਦਾ। ਆ ਜਾ ਵੇਖ ਲਾ ਚੰਦ ਚਾੜੇ ਬਾਂਦਰ ਨੇ। ਮਾਰ ਇਹਦੇ ਛਿੱਤਰ ਫੜ ਕੇ ਇਹਦੇ।
ਉਹ ਮੈਂ ਜਾਣ ਕੇ ਥੋੜੀ ਥੋੜੀ
ਪਹਿਲੇ ਤਾਂ ਤੇਰੇ ਮਾਰੇ ਜਿਹੜੇ ਤੂੰ ਅੰਦਰ ਲੈ ਕੇ ਆਇਆ, ਇਹ ਕੈਮਰਾ ਮਾਰ ਛਿੱਤਰ ਮਾਰਨ ਵਾਲੇ ਇਹਦੇ।
ਹੁਣ ਮਗਰ ਜੇ ਨੂੰ ਕਾਹਤੋਂ ਭੱਜਦਾ ਵਾ ਸਾਰੀ
ਤੇ ਵੇਖਣਾ ਕੀ ਇਹਦਾ? ਇਹਦਾ ਵੇਖਣਾ ਕੀ ਸੀ ਦਾ ਜਾਂ ਤੋੜ ਦਿੱਤੇ ਤੇ ਜਾਣ ਕੇ ਤੋੜਦਾ ਤੂੰ, ਜਾਣੇ ਕੁੱਤੇ ਕੰਮ ਕਰਦੇ ਫਿਰ ਅੰਦਰ ਵੜ ਕੇ ਅੰਦਰ ਲੋਕ ਬਣਾਉਣੇ ਨਿਕਲ ਬਾਹਰ ਤੂੰ ਕਾਇਮ ਮੈਂ ਤੇ ਜੇ ਚੱਲ ਚਲੋ ਬਾਹਰ ਦਿਖਾਓ।
ਉਹ ਬੇਬੇ ਜਾਣ ਜਾਣ ਕੇ ਨਹੀਂ ਮਾਰ।
ਨਹੀਂ ਤੇ ਬਾਲ ਅੰਦਰ ਵੜ ਕੇ ਨਾਨੂ ਦਾ ਖੇਡੇ ਤੇ।
ਓਏ ਅਸੀਂ ਤੇ ਮਾੜੀ ਕਰ ਮੈਨੂੰ ਕੀ ਪਤਾ ਇਹ ਚ ਵੱਜ ਜਾਣੀ ਹੈ।
ਤੇ ਬਲਾਕ ਅੰਦਰ ਵੜਦਾ ਆ, ਬਾਹਰ ਪਾਉਂਦਾ ਆ।
ਉਹ ਰੂਮ ਵਿਖਾਉਣਾ ਸੀ।
ਆ ਜਾ ਚੱਲ ਆ ਜਾ ਜਿੰਨੇ ਆ ਆ ਜਿਹੜਾ ਨਾ ਉਹ ਫਸਾਣੇ ਦੀ ਜਾੜਾ ਉਹ ਤੋਂ ਵੱਡਾ ਇਹ ਆ।
ਮੈਂ ਤਾਂ ਬਾਲ ਮੇਰੇ ਲਕੋਈ ਸੀਗੀ, ਪਤਾ ਨਹੀਂ ਅੱਜ ਕਿੱਥੋਂ ਕੱਢੀ ਇਹਨਾਂ ਨੇ।
ਉਹ ਬੰਦਿਆਂ ਦਾ ਨੁਕਸਾਨ ਹੁੰਦੇ ਆ, ਫਿਰ ਕਿਉਂ?
ਤੇ ਮੈਂ ਤੋੜ ਨਹੀਂ ਸੱਚੀ ਜਨ ਜੇ ਮਹੀਨਾ ਮੰਜੇ ਤੇ ਪਈ ਉਹ ਤੋੜ ਦਿੰਦਾ ਤਰਾ ਕੇ ਥੋੜਾ ਤੋੜਨੀ ਸੀ। ਹੁਣ ਇਹਦਾ ਕੀ ਵੇਖਣਾ? ਤੇ ਸੀਸਾ ਬਣ ਕੇ ਖੜ ਗਏ ਆ।
ਆਹੋ, ਹੁਣ ਲਾ ਕੇ ਸਾਹਮਣੇ ਵੇਖੀ ਜਾਂਦੇ ਆ। ਵੇਖ ਲਓ ਹੁਣ।
ਉਹ ਬਾਲ ਮਾੜੀ ਮੈਨੂੰ, ਮੈਂ ਤੇ ਇਦਾਂ ਇਦਾਂ ਮੈਨੂੰ ਕੀ ਪਤਾ ਸੀ ਇਹ ਚ ਵੱਜ ਜਾਣੀ।
ਪੱਥਰ ਆ ਕੇ ਤਾਂ ਬਾਲ ਆ।
ਮੈਂ ਤਾਂ ਆਖਿਆ ਕਿ ਬਲਬ ਤੋੜਿਆ, ਮੈਂ ਤਾਂ ਤਾਂ ਆਪ ਭੱਜੀ, ਮੈਂ ਕਿਹਾ ਲੈ ਬਲਬ ਤੋੜਤਾ, ਐ ਨਹੀਂ ਪਤਾ ਬਾਂਦਰ ਨੇ ਐਲਸੀਡੀ ਤੋੜ।
ਕੱਚ ਨਾ ਮਰਾ ਲਈ ਬੇਬੇ ਥੱਲੋਂ।
ਮੂਡ ਹੀ ਖਰਾਬ ਕਰਤਾ ਬਾਂਦਰ ਨੇ। ਕੋਈ ਨਾ ਕੋਈ ਨੁਕਸਾਨ ਦੋ, ਕੋਈ ਨਾ ਕੋਈ ਨੁਕਸਾਨ।
ਆਈ ਤੇ
ਵਿਆਹ ਕਰਾਉਣ ਦੀ ਸ਼ਕਲ ਆ ਤੇਰੀ?
ਹਾਂ।
ਤੇਰੀ ਕੋਈ ਵਿਆਹ ਕਰਾਉਣ ਦੀ ਕੋਈ ਸ਼ਕਲ ਨਹੀਂ। ਕੁੱਤੇ ਕੰਮ ਕਰਦੇ, ਫਿਰ ਰੋਟੀ ਟੁਕੜੀ ਸੀ ਫਿਰਿਆ ਕਰਾਂਗੇ, ਮਗਰ ਅਸੀਂ ਭੱਜੇ ਫਿਰਿਆ ਕਰਾਂਗੇ। ਅਜੇ ਵਿਆਹ ਆਉਣਾ ਕਿ ਵਿਆਹ ਕਰੀਏ ਵੀ ਵਿਆਹ ਕਰੀ, ਮੈਚ ਕਾ ਕਰਨੀ, ਮੈਚ ਕਾ ਕਰਨੀ ਆ।
ਚਿੱਤਰਾਂ ਨਾਲ ਮੈਚਿੰਗ ਹੋਣੀ ਹੈ ਇਹਦੀ।
ਮੈਚ ਕਾ ਕਰਨੀਆਂ ਨੇ ਮੈਚ ਕਾ। ਆਹ ਕੰਮ ਕੁੱਤੇ ਕਰਦੇ ਇਹਨਾਂ ਨੇ।
ਚੱਲ ਹੋ ਗਿਆ ਹੁਣ ਮੈਂ ਕਰ ਉਹ ਗਾਰੰਟੀ ਪਈ ਆ ਇਹਦੀ ਬੇਬੇ, ਗਾਰੰਟੀ ਤੇ ਕਰ ਦੇਣਗੇ ਥੋੜੇ।
ਤੇ ਪਹਿਲਾਂ ਗਰੰਟੀ ਚ ਲੈ ਆਉਂਦਾ, ਪਹਿਲਾਂ ਤੋੜ ਦਿੰਦਾ, ਤੇ ਹੁਣ ਤੇ ਤੋੜ ਕੇ
ਅਗਲੇ ਨੇ ਗਾਰੰਟੀ ਚ ਅਗਲੇ ਆਏ ਨਹੀਂ ਵੀ ਤੁਹਾਨੂੰ ਨਵੀਂ ਦੇ ਦੇਣਗੇ।
ਉਹ ਥੋੜੇ ਪੈਸੇ।
ਓਏ ਉਹ ਉੱਥੇ ਉੱਥੇ ਵੱਜੀ ਬਾਲ ਫਿਰ ਉਹਦੇ ਥਾਂ।
ਚੱਲ ਚੁੱਪ ਕਰ ਜਾ ਤੂੰ ਵੀ ਹੁਣ ਦੱਸ ਜਾਣ ਕੇ।
ਇਹ ਤਾਂ ਪੈਣ ਵਾਲੀਆਂ ਜਿਹੜੇ ਇਹ ਅੰਦਰ ਲੈ ਕੇ ਆ ਜਾ, ਅੰਦਰ ਬਾਹਰ ਗਈ ਉੱਥੇ ਡਾਂਸ ਕਰਕੇ ਮੈਂ ਕਮਰੇ ਵਿਖਾਉਣਾ, ਬੈੱਡ ਵਿਖਾਉਣਾ ਮੈਂ। ਅਸੀਂ ਵੀ ਦੌੜਦੀਆਂ, ਆ ਜਾਓ ਅੰਦਰ, ਆ ਜਾਓ, ਭੱਜਾਓ, ਚਲੋ ਬਾਹਰ ਨਿਕਲੋ ਇੱਥੇ ਕਰ ਕਮਰੇ।
ਪਹਿਲਾਂ ਤਾਂ ਉੱਧਰ ਕੋਲ ਲਈ ਫਿਰਦਾ ਸੀ, ਮੈਂ ਫੜ ਕੇ ਮੈਂ ਇਹਨੂੰ ਫੜਾਈ ਨਹੀਂ, ਮੈਂ ਰੱਖ ਦੇਣੀ ਸੀ, ਮੈਨੂੰ ਪਤਾ ਸੀ। ਮੈਂ ਤਾਂ ਕਿ ਬਲਬ ਚ ਮਾਰੂਗਾ ਇਹ। ਭੜਕਾਈ ਫਿਰਦਾ ਉਹਨੂੰ, ਭੜਕਾਈ ਫਿਰਦਾ।
ਬੇਬੇ ਮਰਾ ਨਾ ਲਈ ਤੂੰ।
ਵੱਜ ਜਾਣ ਤੇ ਤੂੰ ਆਓ ਵਿਚਾਲੇ ਮਾਰੀ ਆ।
ਹੱਥ ਨਾ ਲਾਈ ਹੋਰ ਉਹ ਵੱਜ ਜਾਣੀ ਆ, ਉਹ ਵੱਜ ਜਾਣਾ ਤੇਰੇ। ਐਵੇਂ ਮਰਾ ਲੇਂਗੀ ਹੱਥ ਤੇ। ਬਹਿ ਜਾ ਤੂੰ ਬੇਬੇ, ਕੋਈ ਨਾ, ਜੋ ਹੋਣਾ ਸੀ ਉਹ ਤੇ ਹੋ ਗਿਆ ਹੁਣ।
ਜੋ ਹੋਣਾ ਸੀ ਹੋਣਾ ਸੀ, ਹੋ ਗਿਆ। ਜਿਹਨੇ ਕੀਤਾ ਉਹਨੂੰ ਬਾਂਦਰ ਨੂੰ ਨਹੀਂ ਕੋਈ ਵਾਸਤਾ ਗਾ।
ਉਹ ਮਾਰੀ ਕਾ ਤੂੰ।
ਜੋ ਹੋਣਾ ਸੀ ਹੋ ਗਿਆ। ਹਜੇ ਆਂਦੇ ਮਾਰਦੇ ਆ ਇਹਦੇ ਮੁੰਡੇ ਦੇ, ਦਾੜੀ ਆਈ ਮੂੰਹ ਤੇ, ਹਜੇ ਵੀ ਕੁੱਟਦੇ ਨੇ। ਕੰਮ ਹੀ ਇਹੋ ਜਿਹੇ ਕਰਦਾ ਜਵਾਕਾਂ ਵਾਲੇ। ਚੱਲ ਬੇਬੇ, ਇਹਦਾ ਕੀ ਵੇਖਣਾ।
ਬੇਬੇ ਬਹਿ ਜਾ ਤੂੰ।
ਲਿਆ ਗਰੰਟੀ, ਜੋ ਗਰੰਟੀ ਗਿਆ ਜਾਂ ਗਰੰਟੀ ਵਾਲੇ ਲਿਆ, ਹੁਣ ਤੇ ਲਿਆ ਗਰੰਟੀ ਲਾ ਕੇ ਲੈ ਜਾ, ਗਰੰਟੀ ਵਾਲੀ ਲਿਆ।
ਉਹ ਗਾਰੰਟੀ ਉਹਨੇ ਥੋੜੇ ਵੀ ਪੈਸੇ ਲੱਗਣਗੇ ਆਪਣੇ, ਥੋੜੇ ਬਹੁਤ ਲੈਣਗੇ ਕਰ।
ਤਾਂ ਥੋੜੀ ਹੈ ਵੀ ਥੋੜੇ ਪੈਸੇ ਲੱਗਣਗੇ।
ਉਹ ਜਾਣ ਕੇ ਥੋੜੀ ਥੋੜੀ ਆ।
ਕੰਮ ਹੀ ਉਹ ਜਿਹੇ ਕਰਦਾ ਤੂੰ, ਜੇ ਕੋਈ ਨਿੱਕਾ ਜਿਹਾ ਜਵਾਕ ਹੋਵੇ ਉਹਨੂੰ ਤਾਂ ਅਗਲਾ ਕਵੇ ਭਾਈ ਇਹ ਬਾਲ ਲਈ ਫਿਰਦਾ।
ਬਹਿ ਬੇਬੇ, ਕੱਚ ਨਾ ਮਰਾ ਲਈ ਐਵੇਂ।
ਹੈਗਾ ਤਾਂ ਜਵਾਕ ਹੀ ਹੈ ਇਹ ਵੀ, ਇਹ ਜਿਹੜਾ ਬੁੱਢਾ ਹੋ ਗਿਆ, ਪਰ ਕੰਮ ਤਾਂ ਚੱਜ ਦੇ ਕਰੇ ਨਾ।
ਹਾਂ। ਰੋਜ਼ ਨਵਾਂ ਕੋਈ ਨਾ ਕੋਈ ਕੰਮ ਇਹਨੇ, ਰੋਜ਼ ਨਵਾਂ ਕੋਈ ਨਾ ਕੋਈ ਕੰਮ ਕਰਨਾ। ਹਜੇ ਆਂਦੇ ਸਿਆਣਾ ਬਹੁਤ ਆ ਇਹ, ਬਹੁਤ ਜ਼ਿਆਦਾ ਸਿਆਣਾ। ਵਿਆਹ ਨਹੀਂ ਕਰਦੇ ਸਾਰਾ।
ਪੰਜਾਬ ਦੇ ਵਿੱਚ ਸਿਆਣਾ ਨਾ, ਘਰੇ ਨਹੀਂ ਸਿਆਣਾ, ਘਰੇ ਨਹੀਂ ਸਿਆਣਾ, ਪੰਜਾਬ ਦੀ ਸਿਆਣਾ।
ਨਹੀਂ, ਹਜੇ ਆਂਦੇ ਸਾਰੇ ਦਾ ਵਿਆਹ ਨਹੀਂ ਕਰਦੇ, ਵਿਆਹ ਨਹੀਂ ਕਰਦੇ।
ਜਿਹੜਾ ਬੰਦਾ ਵਿਆਹ ਕਰ ਗਿਆ, ਇਹਦਾ ਵਿਆਹ ਕਰ ਦੇ। ਵਿਆਹ ਕਰਕੇ ਕੀ ਕਰ ਦਗੇ ਇਹਦਾ ਵਿਆਹ ਤੇ ਭਰ ਕੇ ਉਹ ਇੱਥੇ ਸਾਰੇ ਜੁੰਡੇ ਜੁੰਡੇ ਹੋਇਆ ਕਰਨਗੇ, ਸਾਨੂੰ ਛਡਾਉਣੇ ਪਿਆ ਕਰਨਗੇ।
ਆਹ।
ਇਹਨੇ ਕੋਈ ਕੰਮ ਚਾਹੀਦਾ ਥੋੜੋ ਕਰਨਾ।
ਚਲ ਬੱਸ ਵੀ ਕਰੋ ਤੁਸੀਂ ਤੇ ਹੁਣ ਮਗਰ ਪੈ ਗਏ।
ਆ ਜਾ ਬੇਬੇ, ਆਪੇ ਨਾ ਨਹੀਂ ਹੁੰਦਾ ਕਰੇ ਬੈਠਾ ਰਵੇ ਹੁਣ ਸਰਾਣੇ। ਵੇਖ ਲਈ। ਉਹ ਤਾਂ ਰੋਟੀ ਇੱਥੇ ਬਹਿ ਕੇ ਖਾਣਾ ਹੁੰਦਾ ਸਾਹਮਣੇ ਲਾ ਕੇ।
ਬਾਹਰ ਆ ਜਾ ਹੁਣ ਅੰਦਰ ਬਹਿ ਕੇ ਕਰਨ। ਆ ਜਾ, ਭੱਜਿਆ ਬਾਹਰ ਆ ਜਾ ਧੁੱਪੇ।
ਧੁੱਪੇ ਪਾਉਣ ਵਾਲਾ ਹੀ ਆ। ਕੰਨ ਫੜਾ ਕੇ ਨਾ ਤੇ ਧੁੱਪੇ ਪਾ ਦੇਵੇ ਇਹਨੂੰ ਮੁਰਗਾ ਬਣਾ ਕੇ। ਅਫਸੋਸ ਕਰੀ ਚੱਲ ਬਹਿ ਕੇ ਇੱਥੇ।
ਵਾਤੀਆਂ ਗੱਲ ਹੈਗੀ ਗੱਲ।
ਹੌਲੀ ਹੌਲੀ ਹੌਲੀ। ਪਤਾ ਤੈਨੂੰ ਪਤਾ ਕੀ ਕਰੀਏ ਹੁਣ?
ਬੇਬੇ ਕੋਲ ਆਈ।
ਲੱਗਦੀ ਵੀ ਇੱਥੇ ਵੱਜੀ ਬਾਲ ਜਿਵੇਂ ਨਾ।
ਓਏ, ਤੂੰ ਸੱਚੀ ਰੱਖਦਾ ਮੈਂ ਬੇਬੇ ਹੱਥ ਨਾਲ ਕੱਚ ਕੁਚ ਵੱਜ ਵੇ ਪਤਾ ਇਹ ਵੀ ਕਰਕੇ ਐਂ ਲੱਗਦਾ ਕਿ ਦੱਸ ਦੇ ਮੈਂ ਕਿੰਨਾ ਯਾਰ।
ਨਹੀਂ, ਪਤਾ ਕੀ ਕਰੀਏ?
ਹਾਂ।
ਆਪਾਂ ਕਹਿਣਾ ਜੀ ਟੁੱਟ ਗਈ, ਟੁੱਟ ਗਈ। ਹੁਣ ਆਪਾਂ ਹੋਮ ਟੂਰ ਤਾਂ ਬਣਾਈਏ, ਵੇਖਣਾ ਵਲੌਗ ਬਣਾਉਂਦੇ ਕਿ ਆਪਣੇ ਨਾਲ। ਚਲੋ।
ਹਾਂ, ਆਓ। ਮੰਮੀ, ਜੋ ਹੋਣਾ ਹੀ ਹੋ ਗਿਆ, ਹੁਣ ਟੂਰ ਤੇ ਬਣਾ ਲਈਏ।
ਹਾਂ। ਬਣਾ ਲਾ, ਜੋ ਮਰਜ਼ੀ ਕਰ ਲਾ।
ਹੈਂ?
ਮੈਨੂੰ ਕੀ ਆ, ਤੂੰ ਚੱਜ ਦਾ ਤੂੰ ਕੋਈ ਕੰਮ ਹੀ ਨਹੀਂ ਕਰਨੀ।
ਹੋਮ ਟੂਰ ਤੇ ਬਣਾ ਲਈਏ ਹੈ ਬੇਬੇ?
ਹਾਂ।
ਜਿਹੜਾ ਕੁਝ ਬਣਾਉਣਾ ਬਣਾ ਲਓ।
ਹਾਂ, ਹੁਣ ਸਾਡੀ ਸਲਾਹ ਲੈਣ ਆ ਗਏ।
ਹੈਂ?
ਬਣਾ ਲਓ, ਜਿਹੜਾ ਕੁਝ ਬਣਾਉਣਾ ਬਣਾਓ।
ਹੋਮ ਟੂਰ ਕੀ ਬਣਾਉਣਾ ਵਾ? ਉਹ ਫੇਰ ਬਾਲ ਮਾਰ ਦੂਜੇ ਕਮਰੇ ਵਾਲੀ LCD ਉਹ ਵੀ ਤੋੜ ਦੇ। ਹੋਮ ਟੂਰ ਬਣਿਆ ਹੀ ਪਿਆ।
ਬਣਾ ਲਓ ਜਿਹੜਾ ਕੁਝ ਬਣਾਉਣਾ।
ਹਾਂ।
ਉਹ ਤਾਂ ਜਿਹੜਾ ਕੁਝ ਹੋਣਾ ਸੀ ਹੁਣ ਹੋ ਗਿਆ ਨਾ, ਤਾਂ ਉਹਨੇ ਬਣਨਾ ਹੀ ਆ। ਇਹ ਤਾਂ ਹੁਣ ਪਕਾਈ ਹੈ ਦਿਮਾਗ ਦੀ।
ਉਹ ਬੰਦਾ ਜਾਣ ਕੇ ਥੋੜੀ ਕਰਦਾ ਹੁੰਦਾ।
ਤੂੰ ਤਾਂ ਜਾਣ ਕੇ ਹੀ ਕਰਦਾ ਨਾ। ਜਦੋਂ ਮੈਂ ਤੇਰੇ ਤੋਂ ਬਾਲ ਖੋਹਣ ਲੱਗੀ ਸੀ ਤੇ ਮੈਨੂੰ ਫੜਾਈ ਕਿਉਂ ਨਹੀਂ ਗੀ?
ਮੈਨੂੰ ਕੀ ਪਤਾ ਸੀ ਇਦਾਂ ਹੋ ਜਾਣਾ।
ਭੜਕਾਈ ਜਾਂਦਾ ਅੰਦਰ। ਮੈਂ ਤਾਂ ਕਿਹਾ ਉਹਦੇ ਚ ਮਾਰੂਗਾ ਟਿਊਬ ਚ ਜਿਹੜੀ ਲੱਗੀ ਉਹ ਤੋੜੂਗਾ। ਮੈਨੂੰ ਕੀ ਪਤਾ, ਮੈਂ ਕਿ ਚਲ ਉਹ ਬਲਬ ਟੁੱਟਾ ਕਿਤੇ, ਮੈਂ ਤਾਂ ਤਾਂ ਭੱਜੀ। ਮੈਨੂੰ ਕੀ ਪਤਾ ਵੀ ਇਹਨੇ LCD ਤੋੜਤੀ।
ਆਓ ਬਣਾ ਲਈਏ।
ਚਲੋ ਉੱਠੋ, ਵਲੌਗ ਤਾਂ ਬਣਾਈਏ।
ਚੱਲ ਕੋਈ ਨਹੀਂ, ਹੁਣ ਜਿਹੜਾ ਕੁਝ ਹੋ ਗਿਆ ਹੋ ਗਿਆ, ਹੁਣ ਉਹ ਬਣਨ ਤਾਂ ਲੱਗੀ ਨਹੀਂ, ਉਹ ਤਾਂ ਹੁਣ ਐਂ ਰਹਿਣੀ ਆ।
ਬੇਬੇ ਬਣਾਈਏ ਹੋਮ ਟੂਰ।
ਬਣਾ ਲਓ, ਬਣਾ ਲਓ ਜਿਹੜਾ ਕੁਝ ਬਣਾਉਣਾ।
ਕੋਈ ਨਾ, ਨੁਕਸਾਨ ਵੀ ਹੋਣਾ ਹੀ ਹੋ ਗਿਆ ਤਾਂ।
ਚੱਲ ਕੋਈ ਨਾ, ਚੱਲ ਕੋਈ ਨਾ।
ਚੱਲ ਆ ਜਾਓ, ਉੱਥੋਂ ਸ਼ੁਰੂ ਕਰਦੇ ਫਿਰ।
ਆਇਓ ਮੰਮਾ, ਕਰੀਏ ਸ਼ੁਰੂ।
ਕਰ ਲਓ ਤੁਸੀਂ, ਮੈਂ ਨਹੀਂ ਆਉਣਾ, ਮੇਰਾ ਤਾਂ ਮੂਡ ਖਰਾਬ, ਮੈਂ ਤਾਂ ਆਪਦਾ ਨਹੀਂ ਤੇਰੇ ਮਗਰ ਲੱਗਣਾ।
ਆਓ ਤਾਂ ਸਹੀ, ਇੱਕ ਵਾਰੀ ਆਓ।
ਉਰੇ ਆ ਜਾਓ ਮਾੜਾ ਜਿਹਾ, ਸਟਾਰਟ ਕਰਾ ਦੋ ਬਸ।
ਸਾਰੇ ਜਾਣੇ ਆਓ ਆਓ।
ਮੈਂ ਨਹੀਂ ਜਾਣਾ।
ਲਓ ਜੀ, ਹੁਣ ਸੱਜਣੋ ਸਕਰੀਨ ਟੁੱਟੀ ਹੋਈ ਆ, ਆਪਾਂ ਰਿਪੇਅਰ ਕਰ ਦੇਣੀ। ਆਪਾਂ ਆਪ ਹੀ ਕਸਟਮਰ ਕੇਅਰ ਵਾਲੇ, ਆਪ ਹੀ ਮਕੈਨਿਕ ਆ, ਕਰ ਦਈਏ ਸਹੀ।
ਹਾਂ, ਕਰ ਦੋ, ਕਰ ਦੋ।
ਇਹ ਡਿਸ਼ਿਆ ਹੁਣ ਕਰ ਦੇਣ ਬੁਲਾਉਣੇ ਉਹਨਾਂ ਨੂੰ ਦਿਖਾਉਣੇ ਕਿ ਭਾਈ ਕੋਈ ਭਾਈ
ਹਾਂ। ਕੋਈ ਚੀਜ਼ ਕੋਈ ਮਿਊਟ ਕਰਕੇ ਚੀਜ਼ ਲਾ ਦਿਓ ਕੋਈ। ਆਪਣਾ ਵਲੌਗ ਲਾ ਦਿਓ ਮਿਊਟ ਕਰਕੇ।
ਮੈਂ ਨਹੀਂ ਆਉਣਾ।
ਉਹ ਮਾੜਾ ਜਿਹਾ ਆ ਜਾਓ,
ਹੋਰ ਤੇ ਜਾ ਵੜਾ ਥੋੜੀ ਆਈਆਂ ਨੀ, ਜਿੱਦ ਨਾ ਕਰਿਆ ਕਰ।
ਆਪੇ ਕਰ ਲੈ ਤੂੰ ਕੰਮ।
ਆ ਜਾਓ ਮਾੜਾ ਜਿਹਾ, ਮਾੜੇ ਆ ਕੇ ਕਰ ਲਓ।
ਮੈਂ ਨਹੀਂ ਆਉਣਾ।
ਬੇਬੇ, ਮੰਮੀ ਨੂੰ ਕਹਿ ਦੇ।
ਜਾ ਵੜੂਗੀ।
ਨਹੀਂ ਜਾਂਦੀ ਪਈ, ਕਹਿ ਦੇ ਮਾੜਾ ਜਿਹਾ।
ਮੈਂ ਕਿ ਜਾ ਵੜੂਗੀ, ਤੂੰ ਜਾ, ਆ ਜਾਂਦੀ ਆ।
ਨਹੀਂ, ਨਾਲ ਲੈ ਕੇ ਜਾਣਾ। ਚਲੋ ਮੰਮਾ ਆ ਕੇ ਤੇ
ਤੇਰਾ ਅਗਲੇ ਸੋਹਣੀ ਫੇਰ ਆਣ ਕੇ ਪਾ ਤੂੰ ਨਾ ਇੰਨੀ ਜਿੱਦ ਕਰਿਆ ਕਰ, ਸੂਈ ਟੰਗ ਜਾ ਵਿੱਚ। ਚੱਲ ਜਾ, ਭੱਜ ਜਾ, ਜਾ ਵੜ।
ਆ ਜਾਓ। ਵੇਖੋ ਤੇ ਦੱਸੋ ਫਿਰ ਕਿੱਧਰ ਤੁਰੀ ਜਾਂਦੀ ਆ?
ਇਹ ਤਾਂ ਟੁੱਟੀ ਸੀ, ਹੋਰ ਲਾਤੀ ਆ।
ਹੈ?
ਇਹ ਹੋਰ ਲਾਤੀ ਆ।
ਨਹੀਂ, ਇਹ ਟੁੱਟੀ ਨਹੀਂ ਸੀਗੀ।
ਇਹ ਟੁੱਟੀ ਸੀ ਇਹ ਤਾਂ।
ਹੈ ਲੈ ਨਹੀਂ ਵੀਡੀਓ ਬਣਾ ਵੇ ਲੈ, ਇਹੋ ਜਿਹਾ prank ਕਰਿਆ ਕਰ, ਐਵੇਂ ਬਲੱਡ ਵਧਾ ਦਿੰਦਾ ਅਗਲੇ ਦਾ।
prank
ਮੈਂ ਕਿਹਾ ਲੈ
ਬੇਬੇ, prank ਕੀਤਾ ਸੀ ਤੁਹਾਡੇ ਨਾਲ।
ਹਾਂ, ਠੀਕ ਆ।
ਇਹੋ ਜਿਹਾ prank ਨਾ ਕਰਿਆ ਕਰ।
ਮੇਰਾ ਦਿਲ ਹੀ ਘਟ ਗਿਆ, ਪਤਾ ਨਹੀਂ ਮੈਂ ਤਾਂ ਹੋਰ ਹੀ ਹੋਣ ਲੱਗ ਪਿਆ। ਮੈਂ ਕਿਹਾ ਏਡੀ ਸੋਹਣੀ ਸੀੜੀ ਸੀਗੀ ਤੇ।
ਨਹੀਂ, ਤੁਹਾਨੂੰ ਐਸਟੀਮੇਟ ਅੰਦਾਜ਼ਾ ਨਹੀਂ ਲੱਗਾ ਕਿ
ਨਾ, ਮੈਂ ਤਾਂ ਕਿ ਸੱਚੀ ਤੋੜਤੀ, ਬੋਲਦਾ ਤਾਂ ਖੜਕਾ ਹੀ ਹੋਇਆ ਸੀਗਾ।
ਹਾਂ,
ਹਾਂ,
ਕਿਵੇਂ ਲੱਗਾ ਬੇਬੇ?
ਬਹੁਤ ਸੋਹਣਾ ਲੱਗਾ ਮੈਨੂੰ ਤਾਂ, ਨਜ਼ਾਰਾ ਹੀ ਆ ਗਿਆ।
ਇਹੋ ਜਿਹੇ prank ਨਾ ਕਰਿਆ ਕਰ, ਮੈਨੂੰ ਤਾਂ ਜਮਾਂ ਹੀ ਨਹੀਂ ਵਧੀਆ ਲੱਗਾ।
ਬੇਬੇ ਖੁਸ਼ ਹੋ ਗਈ ਹੁਣ।
ਹੋਰ ਮੈਂ ਕੋਈ ਜਾਣਾ, ਮੈਂ ਤਾਂ ਮੁੜਕੋ ਮੁੜਕੀ ਹੋ ਗਈ ਉੱਥੇ ਜਾ ਕੇ ਵੀ। ਮੈਂ ਕਹਿੰਦਾ ਸੀੜੀ ਟੁੱਟ ਗਈ, ਕਿਤੇ ਵੇਖ ਹੀ ਲਈ ਦੀ ਸੀਗੀ।
ਬੇਬੇ, prank ਕਰਦੇ ਪਈ ਤੇਰੇ ਨਾਲ ਗੁਗਲੂ।
ਚੰਗਾ ਚੰਗਾ prank ਚੰਗਾ ਸੋਹਣਾ ਨਾ ਕੋਈ prank ਕਰਿਆ ਕਰ, ਇਹੋ ਜਿਹਾ ਨਾ ਕਰਿਆ ਕਰੋ prank.
ਆ ਅੱਗੇ ਉਹ ਜਦੋਂ ਤੂੰ ਕਾਰ ਦਾ ਸ਼ੀਸ਼ਾ
ਬੇਬੇ,
ਹਾਂ,
ਤੋੜਿਆ, ਹੁਣ ਮੈਂ ਨਹੀਂ ਇਕੱਠਾ ਕਰਨਾ ਗਾ।
ਬੇਬੇ ਖੁਸ਼ ਹੋ ਗਈ।
ਇਹ ਆਪੇ ਤੁਸੀਂ
ਕੋਈ ਨਾ ਗੁਗਲੂ, ਅਸੀਂ ਇਕੱਠਾ ਕਰ ਲਾਂਗੇ। ਕਿੱਦਾਂ ਲੱਗਾ ਸੀ prank?
ਇੱਕ ਬੰਦਾ ਰਹਿ ਗਿਆ ਆਪਣਾ, ਇੱਕ ਬੰਦਾ ਰਹਿ ਗਿਆ
ਜਮਾਂ ਹੀ ਨਹੀਂ ਵਧੀਆ ਲੱਗਿਆ, ਜਮਾਂ ਹੀ
ਹੈ
ਰਿਐਕਸ਼ਨ ਵਾਲਾ।
ਨਹੀਂ ਵਧੀਆ ਲੱਗਾ। ਇਹੋ ਜਿਹੇ prank ਨਾ ਕਰਿਆ ਕਰ।
ਬੇਬੇ, ਤੈਨੂੰ ਕਿੱਦਾਂ ਲੱਗਾ?
ਹਰਮਨ, ਇੱਕ ਬੰਦਾ ਰਹਿ ਗਿਆ ਰਿਐਕਸ਼ਨ।
ਮੈਂ ਤਾਂ ਬਹੁਤ ਵਧੀਆ ਲੱਗਾ, ਮੈਂ ਤਾਂ ਬਹੁਤ ਵਧੀਆ ਲੱਗਾ।
ਬੇਬੇ,
ਨਵੀਂ ਬਣ ਗਈ ਇਹ ਤਾਂ, ਉਹ ਟੁੱਟੀ ਸੀਗੀ।
ਬੇਬੇ ਕਹਿੰਦੀ ਬੜਾ ਵਧੀਆ ਲੱਗਾ, ਮੰਮੀ ਕਹਿੰਦੇ ਮੈਨੂੰ ਜਮਾ ਵਧੀਆ ਨਹੀਂ ਲੱਗਾ। ਹਾਲੇ ਡੈਡੀ ਜੀ ਰਹਿ ਗਏ, ਡੈਡੀ ਨਾਲ ਵੀ prank ਕਰਨ ਵਾਲੇ ਆਪਾਂ, ਡੈਡੀ ਦੇ ਰਿਐਕਸ਼ਨ ਦੇਖਾਂਗੇ ਆਪਾਂ।
ਹਾਂ,
ਉਹ ਤਾਂ ਖੇਤ ਚਲੇ ਗਏ।
ਉਹ ਆਉਂਦੇ ਆ ਫਿਰ ਦਿਖਾਉਂਦੇ ਤੁਹਾਨੂੰ।
ਲੋ ਸੱਜਣੋ, ਤੁਹਾਨੂੰ ਸੱਚੀ ਲੱਗਾ ਕਿ ਲੱਗਾ ਨਹੀਂ ਕਿ
ਹੋਰ ਮੈਂ ਕਿਹਾ ਸੱਚੀ ਤੋੜਦੀ ਆ ਕਿਤੇ।
ਤੁਸੀਂ ਦੱਸਣਾ ਨਹੀਂ, ਠੀਕ ਹੈ? ਅੰਕਲ ਨੂੰ ਨਹੀਂ ਦੱਸਣਾ, ਚੰਗਾ?
ਨਹੀਂ ਦੱਸਦੀ
ਬੇਬੇ, ਡੈਡੀ ਨੂੰ ਨਾ ਦੱਸੀ।
ਨਹੀਂ ਦੱਸਦੀ।
ਬੇਬੇ, ਰਿਹਾ ਹੀ ਨਹੀਂ ਜਾਣਾ ਬੇਬੇ ਨੂੰ ਕਿਸੇ ਚੀਜ਼ ਦਾ ਪਤਾ ਹੋਵੇ, ਪਹਿਲਾਂ ਹੀ ਬੇਬੇ ਨੂੰ ਦੱਸ ਦੇਣਾ ਵੀ ਇਹਨੇ।
ਚਲੋ ਵੀ ਸੱਜਣੋ, ਤੁਹਾਨੂੰ ਨਜ਼ਾਰਾ ਆਇਆ ਕਿ ਨਹੀਂ ਆਇਆ, ਕਮੈਂਟ ਜ਼ਰੂਰ ਦੱਸ ਦਿਓ। ਸੋ ਆਪਦੇ ਵੱਲੋਂ ਤਾਂ ਆਪਾਂ ਪੂਰੀ ਕੋਸ਼ਿਸ਼ ਕੀਤੀ ਸੀ ਕਿ ਆ ਵੀ ਸਾਰਾ ਲੈ ਕੇ ਆਂਦਾ ਕਿ ਕੋਈ ਚੀਜ਼ ਜਮਾ ਵੀ ਫੇਕ ਜੀ ਨਾ ਲੱਗੇ।
ਹਾਂ, ਹੋਰ ਮੈਂ ਤਾਂ ਮੁੜ ਮੁੜ ਕੇ ਹੁਣ ਤਾਂ ਮੈਨੂੰ ਚਾਅ ਹੀ ਚੜ ਗਿਆ ਤੇ ਨਵੀਂ ਬਣ, ਨਵੀਂ ਲਾ ਦਿੱਤੀ ਜਾਣ ਕੇ।
ਬੇਬੇ ਖੁਸ਼ ਹੋ ਗਈ। ਲੈ, ਇਹ ਨਵੀਂ ਐਲਸੀਡੀ ਲਾ ਦੀ ਆਪਾਂ, ਮਕੈਨਿਕ ਆਏ ਸੀ।
ਇਹ ਗਰੰਟੀ ਸੀ ਨਾ ਆਪਣੇ ਤੇ।
ਹਾਂਜੀ,
ਹਾਂ, ਮੈਂ ਤਾਂ ਹੀ ਲੱਗ ਗਈ ਨਵੀਂ ਜੇ ਇੱਥੇ ਦੀ। ਆਊ ਡਾਊਨ ਆਈ ਡਾਊਨ ਹੋ ਗਈ ਇਹ, ਆਈ ਡਾਊਨ ਹੋ ਗਈ ਹੈ, ਆਈ ਡਾਊਨ ਹੋ ਗਈ ਇਹ।
ਕੀ ਹੋ ਗਈ? ਕੀ ਹੋ?
ਆਈ ਲਵ ਆਨਲਾਈਨ ਹੋ ਗਈ ਬੇਬੇ ਦੇ ਕਹਿਣ ਦਾ ਮਤਲਬ।
ਹਾਂ, ਆਈ ਡਾਊਨ।
ਆਏ ਜੇ ਗਾਰੰਟੀ ਹੋਵੇ, ਉਹ ਵੀ ਕਿਹੜਾ ਨਵੀਂ ਥੋੜੀ ਦਿੰਦੇ ਅਗਲੇ।
ਇਹ prank ਆ,
ਓਏ, ਹੁਣ ਕਿਹੜਾ ਟੁੱਟੀ ਆ?
ਹਾਂ, ਇਹ ਨਹੀਂ, ਚੱਲ ਹੁਣ ਤਾਂ ਤੁਸੀਂ prank ਕਰਦੇ, ਸੱਚੀ ਜਦੋਂ ਐ ਬਾਲ ਮਾਰਦੇ ਵੱਜ ਸਕਦੀ ਹੈ, ਇਹ ਕੋਈ ਗਾਰੰਟੀ ਨਹੀਂ।
ਇਹ ਆਪਣੇ ਮਕੈਨਿਕ ਆ।
ਹਰਮਨ ਕਿੱਥੇ ਬਾਲ?
ਗਲਤੀ ਹੋ ਗਈ ਮਾਤਾ ਜੀ।
ਨਹੀਂ ਬਸ
ਹਰਮਨ
ਬਾਲ ਤਾਂ ਮੈਂ ਉਹ ਫੜ ਕੇ ਲੁਕਾਉਣੀ ਆ, ਬਾਲ ਮੈਂ ਲੋਕ ਦੇ ਅੰਦਰ ਰੱਖਦੀ ਬਾਲ,
ਬਾਲ ਪਤਾ ਕੀ ਕਰਦੇ, ਐਂ ਕਰਦੇ ਸੀ।
ਮੈਨੂੰ ਪਤਾ ਵਾ।
ਬੁੜ ਕੇ ਜਾਂਦੀ ਭਾਰੀ,
ਆਇਆ ਵੀ ਮਾਰਦਾ ਤੂੰ ਕੰਧਾਂ ਤੇ,
ਕਿਵੇਂ ਕਿਵੇਂ
ਭਾਰੀ ਬਹੁਤ ਆ ਇਹ,
ਸਾਰੀਆਂ ਕੰਧਾਂ ਤੇ ਆ ਵੇ ਛਪਾਇਆ ਪਿਆ ਇਹਦਾ ਮਾਰ ਮਾਰ ਕੇ।
ਨਜ਼ਾਰਾ ਆਇਆ ਕਿ ਨਹੀਂ ਆਇਆ ਇਹ ਦੱਸੋ।
ਭਾਰੀ ਬਹੁਤ।
ਹੁਣ ਜਦੋਂ ਡੈਡੀ ਆਏ ਉਦੋਂ ਨਾ।
ਤੈਨੂੰ ਤਾਂ ਨਜ਼ਾਰਾ ਆਉਣਾ ਜਦੋਂ ਚਪੇੜਾਂ ਪਈਆਂ ਤੇਰੇ, ਨਜ਼ਾਰਾ ਆਉਣਾ ਤੈਨੂੰ।
ਚੱਲ ਔਨ ਕਰਦੇ।
ਚੱਲ ਸ਼ੁਕਰ ਹੈ, ਚੱਲ ਆ ਵਾ ਵਧੀਆ।
ਚੱਲ ਜਦੋਂ ਡੈਡੀ ਆਏ ਉਦੋਂ ਦਿਖਾਵਾਂ। ਲਓ ਜੀ, ਫੇਰ ਇਫੈਕਟ ਲਾਤਾ ਐਲਸੀਡੀ ਤੇ, ਤੇ ਮੰਮੀ ਡੈਡੀ ਨੂੰ ਲੈਣ ਗਏ ਆ। ਡੈਡੀ ਵੇਖਦੇ ਕੀ ਕਰਦੇ ਆ।
ਆਹ ਵੇਖ ਲਓ ਹੁਣ।
ਇਹ ਕੀ ਗੱਲ ਤੇਰਾ ਦਾ?
ਕੀ ਕਰਨਾ ਇਹਦਾ ਵੇਖ ਲਓ।
ਕੀਤਾ ਕੀ ਇਹਨੇ?
ਉਹ ਯਾਰ ਐਂ ਕਰ ਤੁਸੀਂ ਬਾਲ ਵੱਜ ਗਈ ਉੱਤੇ।
ਹਾਂ, ਤੇ ਬੋਲਾਂ ਬਾਹਰ ਖੇਡਣ ਵਾਲੀਆਂ ਅੰਦਰ ਖੇਡਣ ਵਾਲੀਆਂ ਹੁੰਦੀਆਂ?
ਜਾਣ ਕੇ ਥੋੜੀ ਮਾਰੀ।
ਜਾਣ ਕੇ ਤੇ ਬਾਹਰ ਖੇਡਿਆ ਕਰੋ, ਕਿੰਨਾ ਥਾਂ ਬਾਹਰ ਵਿਹੜਾ ਹੈਗਾ, ਉੱਥੇ ਖੇਡ ਲਿਆ ਕਰੋ।
ਹਟਦਾ ਹੀ ਨਹੀਂ। ਮੈਂ ਤਾਂ ਕਿ ਬਲਬ ਭੰਨਤਾ ਮਾਰ ਕੇ।
ਹੂੰ।
ਪਹਿਲਾਂ ਮੈਂ ਲੜ ਕੇ ਹਟੀ, ਮੈਂ ਕਿਹਾ ਬਾਲ ਮੈਨੂੰ ਫੜਾ ਦੇ।
ਹੁਣ ਇੰਨੀ ਮਹਿੰਗੀ ਲਿਆਂਦੀ ਤੇ। ਚੱਲ ਹੁਣ ਦਿਲ ਨਾ ਢਿੱਲਾ ਕਰ, ਕੋਈ ਨਹੀਂ ਹੁੰਦਾ।
ਯਾਰ ਅੰਕਲ ਵਿਚਾਰਾ, ਇਹ ਅੰਕਲ ਨਾਲ ਨਹੀਂ ਕਰਨਾ ਯਾਰ prank, ਹਨਾ? ਅੰਕਲ ਨਾਲ ਯਾਰ ਨਹੀਂ।
ਓ ਯਾਰ ਰੁਕੋ ਯਾਰ,
ਹੈਂ?
ਹਾਂ।
ਰੁਕੋ ਯਾਰ ਡੈਡੀ, ਉਹ ਵੇਖੋ ਤੁਸੀਂ।
ਆਏਂ ਕਾਹਨੂੰ ਕਰਦੇ ਨੇ ਫਿਰ? ਹਾਂ।
ਨਹੀਂ, ਅੰਕਲ ਵਿਚਾਰੇ ਨੂੰ।
ਓਏ ਡੈਡੀ ਸੀਰੀਅਸ ਲੈ ਗਏ ਕਿ
ਹਾਂ।
ਮੈਂ ਸੀ ਤੋੜੀ ਬੜਾ ਥੱਲੇ ਪਿਆ ਕੰਧ ਕੁੰਧ ਤੇ।
ਹਾਂ, ਨਹੀਂ ਯਾਰ ਅੰਕਲ ਨਾਲ।
ਡੈਡੀ ਸਿੱਧਾ ਹੋ ਕੇ ਵੇਖਿਆ ਤੁਸੀਂ?
ਹੋਰ ਨਹੀਂ।
ਡੈਡੀ ਤਾਂ ਵਿਚਾਰੇ ਤੇਰੇ ਖੇਤੋਂ ਆਇਆ।
ਇਹ ਤੋਂ ਆਇਆ ਮੈਂ ਹੁਣੇ, ਮੋਟਰਸਾਈਕਲ ਖੜਾ ਗਿਆ ਤੇ ਮੈਂ ਤਾਂ ਅੰਦਰ ਚੱਲਦੇ ਤੇ।
ਡੈਡੀ ਦਾ ਕੋਈ prank ਨਹੀਂ।
ਹਾਂ।
ਹਾਂ।
ਸਾਰੇ ਜਾਣੇ ਸ਼ੌਕ ਹੋ ਗਏ, ਡੈਡੀ ਨੇ ਇਕੱਲਿਆਂ ਨੇ ਕਿਹਾ, ਬਾਕੀ ਸਾਰੇ ਨੇ ਗਾਲ ਕੱਢੀ, ਡੈਡੀ ਨੇ ਮਾੜਾ ਜਿਹਾ ਕਿਹਾ, ਚੱਲ ਕਹਿੰਦੇ ਕੋਈ ਨਾ, ਦਿਲ ਨਾ ਹੁੰਦਾ, ਇਹਦਾ ਪਿਆਰ ਹੁੰਦਾ।
ਹਾਂ। ਹਾਂ। ਹਾਂ।
ਸੋ ਸੱਜਣੋ, ਵਲੌਗ ਤੁਹਾਨੂੰ ਕਿੱਦਾਂ ਲੱਗਾ ਕਮੈਂਟ ਕਰਕੇ ਜਰੂਰ ਦੱਸੋ। ਕਹਿਣਾ ਗਲਤ ਨਹੀਂ ਕਹਿਣਾ ਬਾਈ ਜੀ, ਕਹਿਣਾ ਗਲਤ ਨਹੀਂ ਕਹਿਣਾ ਕਮੈਂਟਾਂ। ਸੋ ਇੰਜੋਏ ਕੀਤਾ ਦੱਸਿਓ। ਸੋ ਹੋਰ ਕਿਹੜਾ prank ਆਪਾਂ ਕਰੀਏ ਉਹ ਵੀ ਕਮੈਂਟਾਂ ਦੱਸੋ
ਨਹੀਂ, ਉਹ ਇਹ ਨਹੀਂ ਦੱਸਣਾ ਇਹਨਾਂ ਨੂੰ, ਨਹੀਂ ਤੈਨੂੰ ਕਮੈਂਟ ਪੜ੍ਹ ਲੈਣੇ।
ਹਨਾ। ਹਾਂ ਸੱਚ, ਨਹੀਂ ਨਹੀਂ ਨਹੀਂ। ਵਲੌਗ ਕਿੱਦਾਂ ਲੱਗਾ ਕਮੈਂਟ ਕਰ ਦਿਓ, ਜੇ ਵਧੀਆ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ।
ਠੀਕ ਹੈ, ਚਲ।
ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਉਹ ਚੰਗੀ ਭਲੀ ਆ, ਦੱਸ ਦੋ।
ਸਤਿ ਸ਼੍ਰੀ ਅਕਾਲ ਜੀ। ਐਲਸੀਡੀ ਸਾਡੀ ਠੀਕ ਹੈ, ਐਵੇਂ ਨਾ ਕਹਿ ਸੱਚੀ ਤੋੜੀ ਆ, ਉਹ prank ਵਾਸਤੇ ਸੀ, ਇਫੈਕਟ ਲਾਇਆ, ਵੀਡੀਓ ਲਾਈ ਸੀ YouTube ਤੇ ਅਸੀਂ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਉਹ ਤੇਰੇ ਨਾਲ ਉਹ ਗੱਲ ਬਾਣੀ ਕਿਸ ਦਿਨ ਸ਼ੇਰ ਨੇ, ਸ਼ੇਰ ਵਾਲੀ ਬੱਕਰੀਆਂ ਸਾਰੀਆਂ ਖਾ ਲਈਆਂ ਸੀ ਨਾ, ਤੇ ਉਹ ਰੋਜ਼ ਆਂਦੇ ਸੀ ਵੀ ਇਹ ਝੂਠ ਹੀ
ਸ਼ੇਰ ਵਾਲੀ। ਹਾਂ, ਇਹ ਸੱਚੀ ਟੁੱਟ।
ਆਪਾਂ ਬੱਕਰੀ ਰੱਖੀ ਨਹੀਂ।
ਮਾਰਦੀਆਂ। ਹਾਂ, ਉਹ ਗੱਲ ਹੋਣੀ ਹੈ ਤੇਰੇ ਨਾਲ।
ਆਪਾਂ ਬੱਕਰੀ ਨਹੀਂ ਰੱਖਣੀ, ਚੰਗਾ।
ਹਾਂ ਨਾ ਕਦੇ ਨੀ। ਠੀਕ ਆ ਜੀ, Bye bye.
ਚੰਗਾ।